ਇਹ ਰਟਾਇਰ ਹੋਣ ਲੱਗੇ ਨੇ ਹੁਣ ਮੈਨੂੰ ਇੱਕ ਅੰਦਰਲੀ ਹੋਰ ਦੱਸ ਦੇਣਾ ਤੁਹਾਨੂੰ ਸੁਖਵੀਰ ਬਾਦਲ ਨੇ ਕਿਹਾ ਕਹਿੰਦਾ ਵੀ ਆਹੀ ਇਲੈਕਸ਼ਨ ਦੇਖਦੇ ਆ ਜੇ ਤਾਂ ਲੋਕਾਂ ਨੇ ਵੋਟਾਂ ਪਾਤੀਆਂ ਠੀਕ ਹੈ ਨਹੀਂ ਆਉਦਾ ਕੋਈ ਹੋਰ ਕੰਮ ਕਰੀਏ ਮੇਰੇ ਵੀਰ ਬਣ ਕੇ ਇਹਨੂੰ ਤਾਂ ਰਟਾਇਰ ਕਰੋ ਇਹਦੀ ਰਟਾਇਰਮੈਂਟ ਤਾਂ ਆਪਣੇ ਹੱਥ 'ਚ ਹੈ ਹੈ ਹੋ ਗਿਆ ਕਰੋ ਰਟਾਇਰ ਯਾਰ ਇਹਨੂੰ ਬੜੇ ਦੁਖੀ ਕੀਤੇ ਆ ਯਾਰ ਨਾਲ ਪੰਜਾਬੀ ਬੋਲੀ ਨਹੀਂ ਆਉਂਦੀ ਰੋਜ਼ ਮੀਆਂ ਬੀਬੀ ਗਲਤ ਪੰਜਾਬੀ ਬੋਲਦੇ ਆ ਉਹ ਪਤਾ ਨਹੀਂ ਕੀ ਕਹੀ ਜਾਂਦੀ ਹੁੰਦੀ ਆ ਹਰ ਸਿਮਰਤ ਕੋਰ ਪਹਿਲਾ ਇਹ ਚੋਨਾ ਤੇ ਫਿਰ ਚੋਨਾ ਮੈਂ ਕਿਹਾ ਚੋਨਾ ਕਹਿੰਦੀ ਏ ਜਾਂ ਚੋਨਾ ਕਹਿੰਦੀ ਏ ਪੰਜਾਬੀ ਤਾਂ ਪੜ੍ਹੀ ਹੀ ਨਹੀਂ ਕਦੇ ਇਹ ਭਗਵੰਤ ਮਾਨ ਛੋੜਾ ਗੋਪ ਦੇ ਇਹ ਬ੍ਰਹਮ ਫਲਾਨ ਦਾ ਉਹ ਪੰਜਾਬੀ ਸਿੱਖਲਾ ਪਹਿਲਾ ਮੈਂ ਕਿਹਾ ਬੀਬਾ ਬਾਤ ਗੱਲ ਕਰੇ ਸਾਡੇ ਨਾਲ ਅੱਛਾ ਹੋਰ ਦੇਖੋ 90% ਨੌਜਵਾਨ ਮੁੰਡੇ ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ ਸਤਿ ਸ਼੍ਰੀ ਅਕਾਲ ਬਾਈ ਜੀ ਇੱਕ ਮਿੰਟ ਬਾਈ ਜੀ ਗੱਲ ਸੁਣਿਓ ਬਾਈ ਜੀ ਉਹ ਕਹਿੰਦੇ ਪਹਿਲੀ ਵਾਰ ਹੈ ਮੁੱਖ ਮੰਤਰੀ ਨੂੰ ਬਾਈ ਜੀ ਕਹਿੰਦੇ ਆ ਨਹੀਂ ਤਾਂ ਪਹਿਲਾਂ ਵਾਲੇ ਕਿਹੜੇ ਕਾਕਾ ਜੀ ਰਾਜਾ ਸਾਹਿਬ ਮਹਾਰਾਣੀ ਸਹਿਬਾ ਬੀਬਾ ਜੀ ਅੱਛਾ ਇਹਨਾਂ ਵਾਲੀਆਂ ਬੀਬਾ ਜੀ ਸਾਡੇ ਵਾਲਿਆਂ ਨੂੰ ਬੁਲਾਉਂਦੇ ਆ ਭੋਲੇ ਵਾਲੀ ਗਰਮੇਲ ਵਾਲੀ ਸ਼ੇਰੇ ਵਾਲੀ ਤੇਰੇ ਵਾਲੀ ਮੇਰੇ ਵਾਲੀ ਇਹ ਬੀਬਾ ਜੀ ਹਾਧੈਰ ਇਹਨਾਂ ਦੇ ਰੁਤਬੇ ਵਾਪਸ ਲਓ ਜਦੋਂ ਹਾਰ ਕੇ ਹੁਣ ਤੁਸੀਂ ਦੇਖੋ ਬਠਿੰਡੇ ਦੇ ਵਿੱਚ ਪੋਸਟਰ ਲੱਗੇ ਹੋਏ ਨੇ ਪਹਿਲਾਂ ਲਿਖਦੀ ਹੁੰਦੀ ਸੀ ਤੁਹਾਡੀ ਉਮੀਦਵਾਰ ਨੰਨੀ ਸ਼ਾਂ ਹਰ ਸਮੇਂ ਕੋ ਹੁਣ ਕੀ ਪੋਸਟ ਲੱਗੇ ਹੋਏ ਨੇ ਤੁਹਾਡੀ ਨਿਮਾਣੀ ਸੇਵਾਦਾਰ ਓ ਹਾ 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 ਮੈਂ ਕੀ ਬੜੇ ਵੱਡੇ ਸੇਵਾਦਾਰ ਨਿਕਲੇ ਆ ਬਈ ਹੈ ਗੁਰਬਾਣੀ ਗਲੀਆਂ ਚ ਰੋਲਦੀ ਆ ਕਾਦੀ ਸੇਵਾ ਕੀਤੀ ਤੁਸੀਂ ਪੰਥ ਦੀ ਗੱਲ ਕਰਕੇ ਪੰਥਰੋਂ ਤੁਸੀਂ ਗਲੀਆਂ ਚ ਰੋਲਤਾ ਰੂੜੀਆਂ ਚ ਰੋਲਤਾ ਤੁਸੀਂ ਕਹਦੇ ਸੇਵਾਦਾਰ ਹੋ ਸੇਵਾਦਾਰ ਨਿਮਾਣੀ ਨਾਲੇ ਜਦੋਂ ਭਗਵਾਨ ਤਮਨ ਨੇ ਭੇਜਤਾ ਕੱਸੀਆਂ ਸੂਆਂ ਚ ਪਾਣੀ ਉਦੋਂ ਬਾਅਦ ਆਪਣੇ ਆਪ ਨੂੰ ਲਿਖਣ ਲੱਗੀ ਨਮਾਣੀ ਨਮਾਣੀ ਇਹਨੇ ਤਾਂ ਤਰਸ ਤਰਸਣਾ ਕਰੇ ਉਹ ਕਿਤੇ ਤਰਸ ਕਰ ਲਉ ਵੀ ਚੱਲ ਨਮਾਣੀ ਕਿ ਹੈ ਨਾ ਨਾ ਇਹਨਾਂ ਨੇ ਆਪਣੀਆਂ ਤਿੰਨ ਪੀੜੀਆਂ ਖਾ ਲੀਆਂ ਝਾੜੂ ਵਾਲਾ ਬਟਨ ਦੱਬ ਕੇ ਨਾਲ ਥੋੜਾ ਜਿਹਾ ਐਂ ਵੀ ਕਰ ਦਿਓ ਕਿ ਚੀਚੀ ਜੀ ਵੀ ਵਟ ਲਿਓ ਥੋੜੀ ਜੀ ਵੀ ਆ ਜਾ ਇਨਾ ਹਾਲ ਹੋਵੇ ਨਾ ਸੁੱਤਾ ਕਰਕੇ ਵੀਰੋ ਤੁਹਾਡੇ ਕੋਲ ਆਇਆ ਚੌਥੇ ਨੰਬਰ ਤੇ ਵਟਣਾ ਹੈ ਮਸ਼ੀਨ ਦੇ ਵਿੱਚੋਂ ਦੱਪਣਾ ਵਸ ਕੇਜਰੀਵਾਲ ਸਾਹਿਬ ਵੀ ਆਗੇ ਪੰਜਾਬ ਚ ਹਿਆਰਪੁਰ ਨੇ ਫਿਰੋਜਪੁਰ ਨੇ ਬਠਿੰਡੇ ਨੇ ਅੱਜ ਚੱਕ ਕੇ ਉਹਨਾਂ ਨੂੰ ਅੰਦਰ ਕਰਤਾ ਐਵੇਂ ਉਹ ਜਿਹਨੇ ਸਕੂਲ ਬਣਾਏ ਮਨੀਸ਼ ਸੋਧਿਆ ਉਹਨੂੰ ਅੰਦਰ ਕਰਤਾ ਜਿਹਨੇ ਹਸਪਤਾਲ ਬਣਾਏ ਸਤਿੰਦਰ ਜੈਨ ਉਹਨੂੰ ਅੰਦਰ ਕਰਤਾ ਉਹ ਜਿਹੜਾ ਰਾਜ ਸਭਾ ਚ ਬੋਲਦਾ ਸੀ ਕਿ ਤੁਹਾਡੀ ਯਾਰੀ ਹੈ ਵੱਡੇ ਵੱਡੇ ਅਧਿయోగਪਤੀਆਂ ਨਾਲ ਸੰਜੇ ਸਿੰਘ ਉਹਨੂੰ ਅੰਦਰ ਕਰਤਾ ਤੇ ਕੇਜਰੀਵਾਲ ਜਿੱਥੇ ਜਾਂਦਾ ਸੀ ਸੁਪੜਾ ਸਾਫ ਹੋ ਜਾਂਦਾ ਸੀ ਉਹਨੂੰ ਅੰਦਰ ਕਰਤਾ ਆਏ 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 ਕਰ ਲਵਾਂਗੇ ਯਾਰ ਤੁਸੀਂ ਹਾਂ ਰੋਕ ਲੋਂਗੇ ਤੁਸੀਂ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ ਹੁੰਦੇ ਦਰਿਆ ਆਪ ਦਾ ਰਸਤਾ ਆਪ ਬਣਾਉਂਦੇ ਹੁੰਦੇ ਆ ਵੀਰੋ ਸੋ ਦਰਿਆਵਾਂ ਨੂੰ ਨੱਕੇ ਲਾਉਣ ਦੀ ਕੋਸ਼ਿਸ਼ ਕਰ ਰਿਹਾ ਮੋਦੀ ਸੋ ਇਸ ਕਰਕੇ ਤੁਸੀਂ ਦੇਖ ਲਓ ਜਿਹੜੀ ਹਿੰਦੀ ਹੈ ਹਿੰਦੀ ਭਾਸ਼ਾ ਉਹਦਾ ਮੂਲ ਜਿਹੜੇ ਉਹ ਆਰਗੈਨਿਕ 1.5 ਲੱਖ ਲਫ਼ਜ਼ ਹੈ ਸ਼ਬਦ ਫਿਰ ਭਾਸ਼ਾ ਮੈਂ ਇਧਰੋਂ ਉਧਰੋਂ ਡਾਊਟ ਕਰਦੀਆਂ ਨੇ ਸੰਸਕ੍ਰਿਤ ਚੋਂ ਇਧਰੋਂ ਫਾਰਸੀ ਚੋਂ ਉਰਦੂ ਚੋਂ ਘਰ ਘਰਾ ਕੇ 6 ਲੱਖ ਲਫ਼ਜ਼ ਬਣਦਾ ਹਿੰਦੀ ਕੋਲੇ ਧਿਆਨ ਨਾਲ ਸੁਣੋ ਗੱਲ ਇਹ ਹਿੰਦੀ ਕੋਲੇ 6 ਲੱਖ ਸ਼ਬਦ ਹੈ ਪਰ ਮੋਦੀ ਕੋਲੇ ਦੱਸ ਹੀ ਆ ਬਸ ਹਰੇਕ ਵੋਟਾਂ ਵੇਲੇ ਉਹੀ ਵਰਤਦਾ ਉਹ ਹਿੰਦੁਸਤਾਨ ਪਾਕਿਸਤਾਨ ਸ਼ਮਸ਼ਾਨ ਕਬਰਸਤਾਨ ਗਾਏ ਭੈਂਸ ਬੱਕਰੀ ਮਟਨ ਮਛਲੀ ਮੰਗਲ ਸੂਤਰ ਬਸ ਉਹ ਪ੍ਰਧਾਨ ਮੰਤਰੀ ਜੀ 10 ਸਾਲਾਂ ਚ ਕੋਈ ਸਕੂਲ ਹੀ ਗਿਣਾ ਦੋ ਉਹ ਕੋਈ ਹਸਪਤਾਲ ਗਿਣਾ ਦੋ ਉਹ ਕੋਈ ਬਿਜਲੀ ਬੁਜਲੀ ਫ੍ਰੀ ਦਿੱਤੇ ਕੋਈ ਨੌਕਰੀ ਗਿਣਾ ਦੋ ਨਾ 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 ਇਹ ਕਹਿੰਦੇ یہ انڈی گٹبند والے اگر آ گئے تو آپ کی تین بکریوں میں سے دو بکریاں لے جائیں گے دو بھینسوں میں سے ایک بھینس لے جائیں گے اگر آپ کے پاس چپل کا جوڑا ہے ایک چپل لے جائیں گے اگر آپ کے پاس سائیکل ہے اس کا پیڈل لے جائیں گے لان منتری نے کرنا نہیں کرنا ہے یار یہ تو سرپنچا کو نہیں آدھے مسئلے ہے جی ਆਹ ਹਾਲ ਤਾਂ ਕੀ ਕਰੀਏ ਦੱਸੋ ਰੋਜ਼ ਕਦ ਨਾ ਕਦੇ ਜਾ ਕੇ ਇੱਥੇ ਝੂਠ ਬੋਲੀ ਜਾਂਦਾ ਹੁੰਦਾ ਹਰੇਕ ਥਾਂ ਤੇ ਕਹਿੰਦਾ ਯਹਾਂ ਸੇ ਮੇਰਾ ਪੁਰਾਣਾ ਨਾਤਾ ਹੈ ਹੱਦ ਸੋ ਇਹਨਾਂ ਦੀ ਗੱਲ ਨਾ ਸੁਣਿਓ ਬਾਕੀ ਪਾਰਟੀਆਂ ਕੰਮ ਕਰਦੀਆਂ ਹੁੰਦੀਆਂ ਆਪਣੇ ਕੋਲੇ ਸਰਕਾਰ ਹੈ ਸਰਕਾਰ ਦੇ ਨਾਲ ਚੱਲੋ ਮੇਰੇ ਹੱਥ ਮਜ਼ਬੂਤ ਹੋ ਜਾਣਗੇ ਤਮੈਂ ਬਹੁਤ ਫਰੀ ਮਾਈਂਡ ਹੋ ਕੇ ਕੰਮ ਕਰੂੰਗਾ ਖਡੂਰ ਸਾਹਿਬ ਵਾਸਤੇ ਸੁਲਤਾਨਪੁਰ ਵਾਸਤੇ ਕਪੂਰਥਲੇ ਵਾਸਤੇ ਬਹੁਤ ਸਾਰੇ ਮਸਲੇ ਪਏ ਨੇ ਕੰਮ ਕਰਨਾ ਮੇਰਾ ਕੰਮ ਹੈ ਤੁਹਾਡਾ ਕੰਮ ਇੱਕ ਤਰੀਕ ਨੂੰ ਖਤਮ ਮੇਰਾ ਕੰਮ ਇੱਕ ਤਰੀਕ ਨੂੰ ਸ਼ੁਰੂ ਇੰਨਾ ਕਾ ਬਸ ਕਦੇ ਕੋਈ ਸਕੂਲ ਠੀਕ ਕੀਤਾ ਕੋਈ ਹਸਪਤਾਲ ਠੀਕ ਕੀਤਾ ਆ ਬਿਜਲੀ ਹੁਣ ਕਿਵੇਂ ਫਰੀ ਆਉਂਦੀ ਆ ਬਈ ਉਹੀ ਖੰਬੇ ਨੇ ਉਹੀ ਤਾਰਾਂ ਨੇ ਉਹੀ ਫਿਊਜ ਨੇ ਉਹੀ ট্রান্সਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਫ੍ਰੀ ਆਉਂਦੀ ਐ ਨੀਅਤ ਸਾਫ ਐ ਇਮਾਨਦਾਰੀ ਐ ਅਗੋਇੰਦਵਾਲ ਵਾਲਾ ਥਰਮਲ ਪਲਾਂਟ ਖੇਦਿਆ ਆਪਾਂ ਨੇ ਹੁਣ ਇੰਡਸਟਰੀ ਵਾਲੀ ਬਿਜਲੀ ਸਸਤੀ ਕਰੂੰ ਦੇਖਿਓ ਇੰਡਸਟਰੀ ਆਉਏ ਥੇ ਤਾਂ ਤੁਹਾਡੇ ਤੀਆਂ ਪੁੱਤਾਂ ਨੂੰ ਕੰਮ ਮਿਲੂਗਾ ਇੱਥੇ ਬਾਹਰ ਜਾਣ ਦੀ ਲੋੜ ਨਹੀਂ ਇਹਨਾਂ ਨੇ ਕੀ ਕੀਤਾ ਇਹਨਾਂ ਨੇ ਹੁਣ ਤੱਕ ਆਪਦਾ ਘਰ ਭਰਿਆ ਬਸ ਆਵਦੇ ਪੀਆ ਪੁੱਤੇ ਨਹੀਂ ਠੀਕ ਆਉਂਦੇ ਨਾ ਤਾਂ ਉਹਨਾਂ ਦੇ ਰੋਣੇ ਨਹੀਂ ਮੁੱਕਦੇ ਆਮ ਲੋਕਾਂ ਦੀ ਕਦੋਂ ਵਾਰੀ ਆਉਗੀ ਐਸੇ ਗੱਲ ਤੋਂ ਦੁਖੀ ਨੇ ਕਿ ਆਮ ਲੋਕਾਂ ਦਾ ਮੁੰਡਾ ਆਮ ਘਰਾਂ ਦਾ ਪੁੱਤ ਮਹਿੰਦਰ ਮਾਟਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਪਹਿਲਾਂ ਕਹਿੰਦੇ ਸੀ ਇਹ ਬਣਦਾ ਨਹੀਂ ਬਣ ਕੇ ਫਿਰ ਕਹਿੰਦੇ ਬਿਜਲੀ ਨਹੀਂ ਫ੍ਰੀ ਕਰ ਸਕਦਾ ਕਰਤੀ ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਦੀ ਸਰਕਾਰ ਚੱਲ ਗਈ ਫਿਰ ਕਹਿੰਦੇ ਸਾਲ ਨਹੀਂ ਕੱਟਦੇ ਸਾਲ ਵੀ ਕੱਟ ਲਿਆ ਫਿਰ ਕਹਿੰਦੇ ਨੌਕਰੀਆਂ ਨਹੀਂ ਦੇ ਸਕਦੇ ਨੌਕਰੀਆਂ ਦੇਤੀਆਂ ਫਿਰ ਕਹਿੰਦੇ ਰਾਸ਼ਨ ਨਹੀਂ ਇਹ ਡੋਰ ਟੂ ਡੋਰ ਉਹ ਵੀ ਕਰਤਾ ਫਿਰ ਕਹਿੰਦੇ 2 ਸਾਲ ਮੁਸ਼ਕਲ ਹੈ 2 ਸਾਲ ਵੀ ਹੋ ਗਏ ਇਹ ਤਾਂ ਵੀਰੋ ਐਂ ਕਰੀ ਜਾਣਗੇ ਅਗਲੇ 15 20 ਸਾਲ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇਨੀ ਗਰਮੀ ਚ ਇੱਥੇ ਆਏ ਹਾਂ ਔਰ ਪਿਆਰ ਸਤਕਾਰ ਨਾਲ ਸੁਣਿਆ ਤੇ ਫਰਮਾਇਸ਼ ਪੂਰੀ ਕਰ ਦਿੰਨਾ ਮੈਂ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੁਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਾਹਿਬ ਚਾਹੁੰਦੇ ਸੀ ਉਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ ਪਰ ਹੈਗੇ ਅਸੀਂ ਭੁੱਖੜ ਵੇ ਲੋਕੀ ਕਹਿੰਦੇ ਅਸੀਂ ਰੱਜੇ ਪੁੱਜੇ ਪਰ ਹੈਗੇ ਅਸੀਂ ਭੁੱਖੜ ਵੇ ਲੈ ਕੱਲ ਪਾਰਟੀ ਚੋਂ ਕੱਢਣਾ ਪੈ ਗਿਆ ਜਵਾਕਾਂ ਦਾ ਫੁੱਪੜ ਵੇ ਮੇਰਾ ਸੁੱਕੀ ਜਾਵੇ ਖੂਨ ਵੇਣ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਬੋਟਾਵਾਲੀ 1 ਜੂਨ ਵੇ ਅਸੀਂ ਮੋਜ ਬਹੁਤ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ ਬੋਲੋ ਸੋਨਹੋ ਵਾਹ ਬਹੁਤ ਧੰਨਵਾਦ ਵਾਹ ਵਾ ਮਿਹਰਬਾਨੀ ਤੁਸੀਂ ਇਹਨੇ ਪਿਆਰ ਸਤਿਕਾਰ ਨਾਲ ਸੁਣਿਆ ਹੌਲੀ ਜਾਇਓ ਆਰਾਮ ਨਾਲ ਜਾਇਓ ਕਿਉਂਕਿ ਬਜ਼ੁਰਗ ਵੀ ਨੇ ਬੱਚੇ ਵੀ ਨੇ ਮਾਵਾਂ ਵੀ ਨੇ ساری ਜ਼ਿੰਦਗੀ ਯਾਦ ਰੱਖੂਗਾ ਜ਼ਿੰਦਾਬਾਦ ਰਹੋ ਆਬਾਦ ਰਹੋ